ਅਗਰ ਸਾਨੂੰ ਲੱਗਦਾ ਕਿਸੇ ਕਿਸੇ ਨੂੰ ਅਗਲੇ ਦੇ ਬਲੋਕੇਜ ਹੋਈ ਹੈ ਤਾਂ ਅਸੀਂ ਮੈਡੀਸਨ ਦੇਈਦੀ ਹੈ, ਕਿਸੇ ਨੂੰ ਕੌਨਸਟੀਪੇਸ਼ਨ ਹੈ ਤਾਂ ਦਵਾਈ ਦੇਈਦੀ ਹੈ, ਕਿਸੇ ਨੂੰ ਗੈਸ ਬਣਦੀ ਹੈ ਤਾਂ ਦੇਈਦੀ ਹੈ। ਉਹ ਐਸੇ ਅਸੀਂ ਕੋਸ਼ਿਸ਼ ਇਹ ਹੁੰਦੀ ਹੈ 90% ਵੀ ਅਸੀਂ ਕਿਸੇ ਨੂੰ ਦਵਾਈ ਨਾ ਦਈਏ, ਅਸੀਂ ਪੁਆਇੰਟ ਮਸਾਜ ਦੇ ਨਾਲ ਹੀ ਠੀਕ ਕਰੀਏ। ਪੁਆਇੰਟ ਫੜ ਕੇ ਹੀ ਮਤਲਬ ਅਸੀਂ ਬਿਮਾਰੀ ਨੂੰ ਪਕੜ ਕੇ ਅਗਲੇ ਦਾ ਇਲਾਜ ਕਰ ਦਈਦਾ।
ਇਹ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਪੁਆਇੰਟ ਮਸਾਜ ਦੇ ਨਾਲ ਤੁਸੀਂ ਠੀਕ ਕਰਦੇ ਹੋ?
ਜਿਸ ਤਰ੍ਹਾਂ ਗੋਡੇ ਹੋ ਗਏ ਜੀ, ਮੋਢੇ ਹੋ ਗਏ, ਸਰਵਾਈਕਲ ਹੋ ਗਿਆ, ਬੈਕ ਪੇਨ ਹੋ ਗਈ, ਮਾਈਗ੍ਰੇਨ ਹੋ ਗਈ। ਇਸ ਤੋਂ ਇਲਾਵਾ ਹੋਰ ਕਈ ਬਿਮਾਰੀਆਂ ਜਿਵੇਂ ਧਰਨ ਦਾ ਪੈਣਾ, ਧਰਨ ਡਾਕਟਰ ਮੰਨਦੇ ਨਹੀਂ ਹੈਗੇ, ਪਰ ਧਰਨ ਇੱਕ ਬਹੁਤ ਵੱਡਾ ਅੱਜ ਕੱਲ੍ਹ ਇਫੈਕਟ ਹੈ। ਕਈ ਡਾਕਟਰ ਇਸ ਤਰ੍ਹਾਂ ਦੇ ਨੇ, ਧਰਨ ਦੇ ਕਰਕੇ ਹੀ ਆਪਰੇਸ਼ਨ ਕਰ ਦਿੰਦੇ ਨੇ ਵੀ ਬਲੌਕ ਹੋ ਗਈ ਤੁਹਾਡੀ ਜੀ, ਤੁਹਾਡਾ ਸਟੰਟ ਪਏਗਾ ਜੀ। ਇਸ ਤਰ੍ਹਾਂ ਮੇਰੇ ਕੋਲ ਬਹੁਤ ਮਰੀਜ਼ ਆਏ ਨੇ ਜਿਹੜੇ ਸਟੰਟ ਪਵਾਉਣ ਤੋਂ ਬਾਅਦ ਵੀ ਸਾਡੇ ਕੋਲ ਠੀਕ ਹੋਏ ਨੇ। ਸਾਡੇ ਕੋਲ ਆਪਣੀਆਂ ਤਿਆਰ ਕੀਤੀਆਂ ਦਵਾਈਆਂ ਜੀ। ਜੇਕਰ ਕੋਈ ਅਸੀਂ ਕੈਪਸੂਲ ਵੀ ਦਿੰਦੇ ਹਾਂ, ਉਹ ਵੀ ਸਾਡੇ ਆਪਣੇ ਤਿਆਰ ਕੀਤੇ ਨੇ। ਇੱਕ ਸਾਡੀ ਰਾਮਬਾਣ ਔਸ਼ਧੀ ਹੈ ਜਿਹੜੀ, ਉਹ 80 ਬਿਮਾਰੀਆਂ ਦਾ ਇਲਾਜ ਕਰਦੀ ਹੈ ਜੀ।
ਕਈ ਵਾਰ ਡਾਕਟਰ ਤਾਂ ਆਪਰੇਸ਼ਨ ਕਰਨ ਨੂੰ ਕਹਿ ਦਿੰਦੇ, ਕਿਆ ਉਸ ਚੀਜ਼ ਨੂੰ ਵੀ ਤੁਸੀਂ ਠੀਕ ਕਰ ਦਿੰਦੇ ਹੋ?
ਆਪਰੇਟ ਵਾਲੇ ਬਹੁਤ ਬੰਦੇ ਠੀਕ ਕੀਤੇ ਜੀ ਅਸੀਂ। ਬਾਬਾ ਜੀ ਦੀ ਐਡੀ ਕਿਰਪਾ ਜੀ। ਕਈਆਂ ਦੇ ਅੱਡੀ 'ਚ ਪ੍ਰੋਬਲਮ ਆਉਂਦੀ ਹੈ, ਅਗਲੇ ਕਹਿੰਦੇ ਅੱਡੀ ਦੀ ਹੱਡੀ ਵਧ ਗਈ ਜੀ। ਅਸੀਂ 3 ਦਿਨ ਬੈਂਡ ਕਰੀਦਾ ਜੀ, ਉਹ ਕਹਿੰਦਾ ਕੋਈ ਪ੍ਰੋਬਲਮ ਨਹੀਂ। ਉਹੀ ਸਾਨੂੰ ਦੇਹਰਾਦੂਨ ਤੋਂ ਫੋਨ ਆਉਂਦੇ ਨੇ ਉਹ ਪੇਸ਼ੈਂਟ, ਉਹ ਕਹਿੰਦਾ ਤੁਸੀਂ ਮੈਨੂੰ ਠੀਕ ਕੀਤਾ, ਮੈਂ ਤਾਂ ਆਪਰੇਸ਼ਨ ਕਰਾਉਣ ਲੱਗਿਆ ਸੀ। ਇੱਕ ਅਸੀਂ ਰਾਮਬਾਣ ਔਸ਼ਧੀ ਬਣਾਈ ਹੋਈ ਹੈ ਜੀ, ਵੀ ਜਿਹੜੀ 80 ਬਿਮਾਰੀਆਂ ਦਾ ਇਲਾਜ ਠੀਕ ਕਰਦੀ ਹੈ ਜੀ। ਜਿਵੇਂ ਪੇਟ 'ਚ ਗੈਸ ਹੋ ਜਾਣਾ, ਕਬਜ਼ ਹੋ ਜਾਣਾ, ਬਵਾਸੀਰ ਰਹਿ ਜਾਣੀ, ਗੈਸ ਬਣ ਜਾਣੀ, ਬੀਪੀ ਦਾ ਵਧਣਾ, ਸ਼ੂਗਰ ਹੋ ਜਾਣਾ, ਉਹਨੂੰ ਕੰਟਰੋਲ ਰੱਖਦਾ ਸਾਰਾ। ਉਹ ਯੂਰਿਕ ਐਸਿਡ ਨਹੀਂ ਹੋਣ ਦਿੰਦਾ, ਕੋਲੇਸਟ੍ਰੋਲ ਨਹੀਂ ਵਧਣ ਦਿੰਦਾ।
ਇੱਕ ਹੀ ਦਵਾਈ?
ਇੱਕੋ ਦਵਾਈ ਦੇ ਅੰਦਰ।
ਜੀ। ਹਾਂਜੀ, 80 ਤਰ੍ਹਾਂ ਦੀਆਂ ਬਿਮਾਰੀਆਂ।
80 ਤਰ੍ਹਾਂ ਦੀਆਂ ਬਿਮਾਰੀਆਂ ਦਾ ਇਲਾਜ ਕਰਦਾ।
ਹਰ ਕਿਸੇ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਕੋਈ ਵੀ ਅਗਰ ਤੁਹਾਡਾ ਅੰਗ ਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਇਮੀਡੀਏਟਲੀ ਕਿਸੇ ਵੀ ਆਪਰੇਸ਼ਨ ਵੱਲ ਨਾ ਜਾਓ। ਤੁਸੀਂ ਜਿਹੜੀਆਂ ਸਾਡੇ ਵੈਦ ਜਿਹੜੇ ਪੁਰਾਣੀ ਟੈਕਨੀਕਸ ਜਿਹੜੇ ਆ ਉਹ ਯੂਜ਼ ਕਰਦੇ ਹੈਗੇ ਨੇ, ਤੁਸੀਂ ਉਹਨੂੰ ਜ਼ਰੂਰ ਅਪਣਾਓ।
scroll punjab ਦੇ ਨਾਲ ਬਣੇ ਹੋਏ ਹੋ ਤੁਸੀਂ ਤੇ ਮੈਂ ਸਿਮਰਨ। ਸੋ ਅੱਜ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿੱਥੇ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਗੁਰੂ ਨਾਨਕ ਦਵਾਖਾਨਾ, ਜਿਨ੍ਹਾਂ ਵੱਲੋਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਹੈ ਉਸ ਦਾ ਟ੍ਰੀਟਮੈਂਟ ਕੀਤਾ ਜਾਂਦਾ ਹੈ ਪੁਆਇੰਟ ਮਸਾਜ ਦੇ ਨਾਲ। ਸਾਡੇ ਨਾਲ ਮੌਜੂਦ ਰਹਿਣਗੇ ਮਲਕੀਤ ਸਿੰਘ ਤੇ ਜਸਪ੍ਰੀਤ ਕੌਰ ਮੈਮ, ਜਿਨ੍ਹਾਂ ਨਾਲ ਗੱਲਬਾਤ ਕਰਦੇ ਆ ਕਿ ਆਖਿਰ ਪੁਆਇੰਟ ਮਸਾਜ ਦਾ ਕੀ ਜਿਹੜਾ ਕੀ ਹੈ ਸਿਸਟਮ ਹੈ, ਕਿਸ ਤਰ੍ਹਾਂ ਉਹਨਾਂ ਵੱਲੋਂ ਜਿਹੜੇ ਕੀ ਹੈ ਦਵਾਈਆਂ ਦਿੱਤੀਆਂ ਜਾਂਦੀਆਂ ਨੇ, ਹਰ ਤਰ੍ਹਾਂ ਦੀ ਬਿਮਾਰੀ ਕਿਸ ਤਰ੍ਹਾਂ ਠੀਕ ਕੀਤੀ ਜਾਂਦੀ ਹੈ। ਮਲਕੀਤ ਜੀ, ਸਵਾਗਤ ਹੈ ਤੁਹਾਡਾ scroll punjab ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ। ਕਿਸ ਤਰ੍ਹਾਂ ਤੁਸੀਂ ਮੈਡੀਸਨਸ ਦਿੰਦੇ ਹੋ? ਮੈਂ ਸੁਣਿਆ ਕਿ ਬਹੁਤ ਕੋਈ ਵੀ ਤਰ੍ਹਾਂ ਦੀ ਬਿਮਾਰੀ ਹੈ, ਤੁਸੀਂ ਉਹਦੀ ਮੈਡੀਸਨ ਜਿਹੜਾ ਕਿ ਉਸ ਨੂੰ ਜੜ੍ਹ ਤੋਂ ਖਤਮ ਕਰ ਦਿੰਦੇ ਹੋ ਉਸ ਨੂੰ ਟ੍ਰੀਟਮੈਂਟ ਕਰਕੇ।
ਪਹਿਲਾਂ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਜੀ, ਅਸੀਂ ਪੁਆਇੰਟ ਮਸਾਜ ਦੇ ਨਾਲ ਹੀ ਅਲੰਡੀ ਕਰੀਏ। ਅਗਰ ਸਾਨੂੰ ਲੱਗਦਾ ਕਿਸੇ ਕਿਸੇ ਨੂੰ ਅਗਲੇ ਦੇ ਬਲੋਕੇਜ ਹੋਈ ਹੈ ਤਾਂ ਅਸੀਂ ਮੈਡੀਸਨ ਦੇਈਦੀ ਹੈ, ਕਿਸੇ ਨੂੰ ਕੌਨਸਟੀਪੇਸ਼ਨ ਹੈ ਤਾਂ ਦਵਾਈ ਦੇਈਦੀ ਹੈ, ਕਿਸੇ ਨੂੰ ਗੈਸ ਬਣਦੀ ਹੈ ਤਾਂ ਦੇਈਦੀ ਹੈ। ਉਹ ਐਸੇ ਅਸੀਂ ਕੋਸ਼ਿਸ਼ ਇਹ ਹੁੰਦੀ ਹੈ 90% ਵੀ ਅਸੀਂ ਕਿਸੇ ਨੂੰ ਦਵਾਈ ਨਾ ਦਈਏ, ਅਸੀਂ ਪੁਆਇੰਟ ਮਸਾਜ ਦੇ ਨਾਲ ਹੀ ਠੀਕ ਕਰੀਏ।
ਪੁਆਇੰਟ ਮਸਾਜ ਦਾ ਕੀ ਮਤਲਬ ਹੈਗਾ ਵਾ ਸਿਸਟਮ, ਕਿਸ ਤਰ੍ਹਾਂ ਪੁਆਇੰਟ ਮਸਾਜ ਤੁਸੀਂ?
ਹੁਣ ਦੇਖੋ, ਪੱਖਾ ਕਿੱਥੇ ਚੱਲਦਾ ਜੀ, ਸੁੱਚ ਕਿੱਥੇ ਹੈ? ਪੁਆਇੰਟ ਪੁਆਇੰਟ ਫੜ ਕੇ ਹੀ ਮਤਲਬ ਅਸੀਂ ਬਿਮਾਰੀ ਨੂੰ ਪਕੜ ਕੇ ਅਗਲੇ ਦਾ ਇਲਾਜ ਕਰ ਦਈਦਾ ਜੀ।
ਇਹ ਕਿਸ ਤਰ੍ਹਾਂ ਦੀਆਂ ਬਿਮਾਰੀਆਂ ਪੁਆਇੰਟ ਮਸਾਜ ਦੇ ਨਾਲ ਤੁਸੀਂ ਠੀਕ ਕਰਦੇ ਹੋ?
ਜਿਸ ਤਰ੍ਹਾਂ ਗੋਡੇ ਹੋ ਗਏ ਜੀ, ਮੋਢੇ ਹੋ ਗਏ, ਸਰਵਾਈਕਲ ਹੋ ਗਿਆ, ਬੈਕ ਪੇਨ ਹੋ ਗਈ, ਮਾਈਗ੍ਰੇਨ ਹੋ ਗਈ। ਇਸ ਤੋਂ ਇਲਾਵਾ ਹੋਰ ਕਈ ਬਿਮਾਰੀਆਂ ਜਿਵੇਂ ਧਰਨ ਦਾ ਪੈਣਾ, ਧਰਨ ਡਾਕਟਰ ਮੰਨਦੇ ਨਹੀਂ ਹੈਗੇ, ਪਰ ਧਰਨ ਇੱਕ ਬਹੁਤ ਵੱਡਾ ਅੱਜ ਕੱਲ੍ਹ ਇਫੈਕਟ ਹੈ। ਕਈ ਡਾਕਟਰ ਇਸ ਤਰ੍ਹਾਂ ਦੇ ਨੇ, ਧਰਨ ਦੇ ਕਰਕੇ ਹੀ ਆਪਰੇਸ਼ਨ ਕਰ ਦਿੰਦੇ ਨੇ ਵੀ ਬਲੌਕ ਹੋ ਗਈ ਤੁਹਾਡੀ ਜੀ, ਤੁਹਾਡਾ ਸਟੰਟ ਪਏਗਾ ਜੀ। ਇਸ ਤਰ੍ਹਾਂ ਮੇਰੇ ਕੋਲ ਬਹੁਤ ਮਰੀਜ਼ ਆਏ ਨੇ ਜਿਹੜੇ ਸਟੰਟ ਪਵਾਉਣ ਤੋਂ ਬਾਅਦ ਵੀ ਸਾਡੇ ਕੋਲ ਠੀਕ ਹੋਏ ਨੇ ਔਰ ਇਸ ਸ਼ਹਿਰ ਦੇ ਨਾਮੀ ਬੰਦੇ ਨੇ ਉਹ। ਮੈਂ ਉਹਨਾਂ ਦਾ ਨਾਮ ਵੀ ਦੱਸ ਸਕਦਾ ਤੁਹਾਨੂੰ, ਪਰ ਆਪਾਂ ਕਾਹਨੂੰ ਨਾਂ ਲੈਣਾ ਕਿਸੇ ਦਾ।
ਜੀ, ਯਾਨੀ ਕਿ ਤੁਸੀਂ ਜੇਕਰ ਧਰਨ ਪਈ ਹੋਈ ਹੈ ਤਾਂ ਉਹਨੂੰ ਪੁਆਇੰਟ ਮਸਾਜ ਦੇ ਨਾਲ ਕੋਸ਼ਿਸ਼ ਕਰਦੇ ਹੋ ਪਹਿਲਾਂ, ਉਸ ਤੋਂ ਬਾਅਦ ਮੈਡੀਸਨ ਵੱਲ ਜਾਂਦੇ ਹੋ?
ਬਿਲਕੁਲ ਜੀ, ਬਿਲਕੁਲ।
ਮੈਡੀਸਨ ਸਰ ਕਿਸ ਤਰ੍ਹਾਂ ਦੀ ਹੁੰਦੀ ਤੁਹਾਡੇ ਕੋਲ? ਆਯੁਰਵੈਦਿਕ ਮੈਡੀਸਿਨਸ ਹੁੰਦੀਆਂ ਨੇ?
ਸਾਡੇ ਕੋਲ ਆਪਣੀਆਂ ਤਿਆਰ ਕੀਤੀਆਂ ਦਵਾਈਆਂ ਜੀ। ਜੇਕਰ ਕੋਈ ਅਸੀਂ ਕੈਪਸੂਲ ਵੀ ਦਿੰਦੇ ਹਾਂ, ਉਹ ਵੀ ਸਾਡੇ ਆਪਣੇ ਤਿਆਰ ਕੀਤੇ ਨੇ। ਇੱਕ ਸਾਡੀ ਰਾਮਬਾਣ ਔਸ਼ਧੀ ਹੈ ਜਿਹੜੀ, ਉਹ 80 ਬਿਮਾਰੀਆਂ ਦਾ ਇਲਾਜ ਕਰਦੀ ਹੈ ਜੀ।
ਇਹ ਤਾਂ ਸੀਗਾ ਜਿਸ ਤਰ੍ਹਾਂ ਤੁਸੀਂ ਦੇਖਿਆ ਕਿ ਪੁਆਇੰਟ ਮਸਾਜ ਕਿਹੜੀ ਕਿਸ ਤਰ੍ਹਾਂ ਇਹ ਕਰਦੇ ਨੇ, ਤੇ ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਡਾਕਟਰ ਜੀ, ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ ਮਨਕੀਤ ਸਿੰਘ ਜੀ, ਕਿ ਜਿਸ ਤਰ੍ਹਾਂ ਕੋਈ ਹੱਡੀ ਵਗੈਰਾ ਮੁੜ ਜਾਂਦੀ ਹੈ ਜਾਂ ਕਿਸ ਤਰ੍ਹਾਂ, ਉਹਨੂੰ ਪਹਿਲਾਂ ਤੁਸੀਂ ਕਿਸ ਤਰ੍ਹਾਂ ਕਿਸ ਤਰੀਕੇ ਨਾਲ ਠੀਕ ਕਰਨ ਦੀ ਕੋਸ਼ਿਸ਼ ਕਰਦੇ ਹੋ ਪਹਿਲਾਂ?
ਉਹਨੂੰ ਅਸੀਂ ਪਹਿਲਾਂ ਪੁਆਇੰਟ ਫੜ ਕੇ ਦੇਖੀਦਾ ਜੀ ਵੀ ਇਹ ਕੀ ਪ੍ਰੋਬਲਮ ਇਹਨੂੰ, ਫਿਰ ਉਸ ਹਿਸਾਬ ਨਾਲ ਉਹਨੂੰ ਲਾਈਟ ਹਲਕੇ ਹੱਥ ਰੱਖ ਕੇ ਫਿਰ ਉਹਦੇ ਪੁਆਇੰਟ ਕਰੀਦੇ ਨੇ। ਉਹਨਾਂ ਨੂੰ ਕਈਆਂ ਨੂੰ ਟਾਈਮ ਲੱਗ ਜਾਂਦਾ, 5-7 ਦਿਨ, 10 ਦਿਨ, 15 ਦਿਨ ਵੀ ਲੱਗ ਜਾਂਦੇ ਨੇ। ਵੈਸੇ 3 ਤੋਂ 4 ਦਿਨ ਦੇ ਵਿੱਚ ਵਿੱਚ ਅਸੀਂ ਕਹਿ ਦਈਦਾ ਜੇ ਕਿਸੇ ਨੂੰ ਪ੍ਰੋਬਲਮ ਕੋਈ ਘੱਟ ਹੈ, ਉਹ 3-4 ਦਿਨ ਚ ਕਹਿੰਦਾ ਮੈਂ ਠੀਕ ਹਾਂ ਜੀ।
ਤੇ ਕਈ ਵਾਰ ਡਾਕਟਰ ਤਾਂ ਆਪਰੇਸ਼ਨ ਕਰਨ ਨੂੰ ਕਹਿ ਦਿੰਦੇ, ਕਿਆ ਉਸ ਚੀਜ਼ ਨੂੰ ਵੀ ਤੁਸੀਂ ਠੀਕ ਕਰ ਦਿੰਦੇ ਹੋ?
ਆਪਰੇਟ ਵਾਲੇ ਬਹੁਤ ਬੰਦੇ ਠੀਕ ਕੀਤੇ ਜੀ ਅਸੀਂ। ਬਾਬਾ ਜੀ ਦੀ ਐਡੀ ਕਿਰਪਾ ਜੀ। ਕਈਆਂ ਦੀ ਅੱਡੀ 'ਚ ਪ੍ਰੋਬਲਮ ਆਉਂਦੀ ਹੈ, ਅਗਲੇ ਕਹਿੰਦੇ ਅੱਡੀ ਦੀ ਹੱਡੀ ਵਧ ਗਈ ਜੀ। ਅਸੀਂ 3 ਦਿਨ ਬੈਂਡ ਕਰੀਦਾ ਜੀ, ਉਹ ਕਹਿੰਦਾ ਕੋਈ ਪ੍ਰੋਬਲਮ ਨਹੀਂ। ਉਹੀ ਸਾਨੂੰ ਦੇਹਰਾਦੂਨ ਤੋਂ ਫੋਨ ਆਉਂਦੇ ਨੇ ਉਹ ਪੇਸ਼ੈਂਟ, ਉਹ ਕਹਿੰਦਾ ਤੁਸੀਂ ਮੈਨੂੰ ਠੀਕ ਕੀਤਾ, ਮੈਂ ਤਾਂ ਆਪਰੇਸ਼ਨ ਕਰਾਉਣ ਲੱਗਿਆ ਸੀ। ਇਸ ਤਰ੍ਹਾਂ ਬਹੁਤ ਹੁੰਦਾ ਜੀ ਸਾਡੇ ਨਾਲ।
ਤੇ ਮੈਡੀਸਿਨਸ ਕਿੰਨੇ ਕੁ ਦਿਨ ਦਿੰਦੇ ਹੋ? ਐਮਰਜੈਂਸੀ ਜੋ ਤੁਸੀਂ ਮੈਡੀਸਿਨਸ ਦਿੰਦੇ ਹੋ ਆਪਣੇ ਬਣਾਈਆਂ ਹੋਈਆਂ, ਤਾਂ ਉਹ ਕਿੰਨੇ ਟਾਈਮ ਚੱਲਦੀ ਹੈ?
ਅਗਰ ਕਿਸੇ ਨੂੰ ਕੋਈ ਪੇਟ ਦੀ ਸਮੱਸਿਆ ਹੈਗੀ ਹੈ, ਕੋਈ ਵੀ ਪ੍ਰੋਬਲਮ ਆਉਂਦੀ ਹੈ, ਕਨਸਟੀਪੇਸ਼ਨ ਹੈਗੀ ਹੈ, ਉਹ 3 ਕੁ ਮਹੀਨੇ ਖਾ ਲੇ, ਦੁਬਾਰਾ ਉਹਨੂੰ ਪ੍ਰੋਬਲਮ ਨਹੀਂ ਰਹੇਗੀ। ਕਿਸੇ ਨੂੰ ਗੈਸ ਬਹੁਤ ਬਣਦੀ ਹੈ, ਖੱਟੇ ਡਕਾਰ ਆਉਂਦੇ ਨੇ, ਉਹ ਵੀ ਅਸੀਂ 2-3 ਮਹੀਨੇ ਅਗਰ ਦਵਾਈ ਖਾ ਲਵੇ ਕੋਈ ਪ੍ਰੋਬਲਮ ਨਹੀਂ। ਕੋਈ ਜ਼ਿਆਦਾ ਮਹਿੰਗੀ ਦਵਾਈ ਨਹੀਂ ਹੈ ਸਾਡੀ।
ਤੇ ਜੇਕਰ ਅਗਰ ਕੋਈ ਮੈਡੀਸਿਨਸ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਜੇ ਕੋਈ ਆਪਰੇਸ਼ਨ ਜਿਸ ਤਰ੍ਹਾਂ ਨਹੀਂ ਕਰਨਾ ਪੈਂਦਾ, ਤੁਸੀਂ ਉਹ ਪੁਆਇੰਟ ਮਸਾਜ ਦੇ ਨਾਲ ਕਰ ਦਿੰਦੇ ਹੋ, ਤੇ ਉਸ ਤੋਂ ਬਾਅਦ ਵੀ ਅਗਰ ਮੈਡੀਸਿਨ ਜੇ ਤੁਸੀਂ ਉਹਨਾਂ ਨੂੰ ਦਿੰਦੇ ਹੋ ਤਾਂ ਉਹ ਕਿੰਨੇ ਕੁ ਟਾਈਮ ਪੀਰੀਅਡ ਦੇ ਵਿੱਚ ਮੈਡੀਸਿਨਸ ਦਿੰਦੇ ਹੋ?
2 ਤੋਂ 3 ਮਹੀਨੇ ਵਿੱਚ।
2 ਤੋਂ 3 ਮਹੀਨੇ ਦੇ ਵਿੱਚ ਸਹੀ ਹੋ ਜਾਂਦੇ ਆ?
ਇੱਕ ਅਸੀਂ ਰਾਮਬਾਣ ਔਸ਼ਧੀ ਬਣਾਈ ਹੋਈ ਹੈ ਜੀ ਵੀ ਜਿਹੜੀ 80 ਬਿਮਾਰੀਆਂ ਦਾ ਇਲਾਜ ਠੀਕ ਕਰਦੀ ਹੈ ਜੀ। ਜਿਵੇਂ ਪੇਟ 'ਚ ਗੈਸ ਹੋ ਜਾਣਾ, ਕਬਜ਼ ਹੋ ਜਾਣਾ, ਬਵਾਸੀਰ ਰਹਿ ਜਾਣੀ, ਗੈਸ ਬਣ ਜਾਣੀ, ਬੀਪੀ ਦਾ ਵਧਣਾ, ਸ਼ੂਗਰ ਹੋ ਜਾਣਾ, ਉਹਨੂੰ ਕੰਟਰੋਲ ਰੱਖਦਾ ਸਾਰਾ ਉਹ। ਯੂਰਿਕ ਐਸਿਡ ਨਹੀਂ ਹੋਣ ਦਿੰਦਾ, ਕੋਲੇਸਟ੍ਰੋਲ ਨਹੀਂ ਵਧਣ ਦਿੰਦਾ।
ਇੱਕ ਹੀ ਦਵਾਈ?
ਇੱਕੋ ਦਵਾਈ ਦੇ ਅੰਦਰ।
ਹਾਂਜੀ, 80 ਤਰ੍ਹਾਂ ਦੀਆਂ ਬਿਮਾਰੀਆਂ।
80 ਬਿਮਾਰੀਆਂ ਦਾ ਇਲਾਜ ਕਰਦਾ।
ਜੀ, ਤੇ ਮੈਮ ਵੀ ਸਾਡੇ ਨਾਲ ਮੌਜੂਦ ਨੇ। ਜਸਪ੍ਰੀਤ ਮੈਮ, ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਪੇਸ਼ੈਂਟਸ ਆਉਂਦੇ ਨੇ, ਕਿਸ ਤਰ੍ਹਾਂ ਦੇ ਪੇਸ਼ੈਂਟਸ ਵੈਸੇ ਜ਼ਿਆਦਾ ਆਉਂਦੇ ਨੇ?
ਜ਼ਿਆਦਾ ਸਾਡੇ ਕੋਲ ਸਰਵਾਈਕਲ ਦੇ, ਮਾਈਗ੍ਰੇਨ ਦੇ, ਲੱਕ ਦਰਦ, ਪਿੱਠ ਦਰਦ, ਗੋਡਿਆਂ ਦੇ, ਮੋਢੇ, ਇਹੀ ਜ਼ਿਆਦਾ ਆਉਂਦੇ ਸੀ।
ਜੀ, ਅੱਜ ਕੱਲ੍ਹ ਆਪਾਂ ਦੇਖਦੇ ਆ ਲੋਕ ਦਵਾਈਆਂ ਵੱਲ ਜਾਂਦੇ ਆ, ਕੈਲਸ਼ੀਅਮ, ਵਿਟਾਮਿਨਸ ਇਦਾਂ ਦੀਆਂ ਦਵਾਈਆਂ ਲੈਂਦੇ, ਪਰ ਫਿਰ ਵੀ ਫਰਕ ਨਹੀਂ ਪੈਂਦਾ। ਤੇ ਤੁਸੀਂ ਉਸ ਨੂੰ ਕਿਸ ਤਰ੍ਹਾਂ, ਮਤਲਬ ਪੁਆਇੰਟ ਮਸਾਜ ਦੇ ਨਾਲ ਜਾਂ ਫਿਰ ਮੈਡੀਸਿਨਸ?
ਨਹੀਂ, ਜ਼ਿਆਦਾਤਰ ਪੁਆਇੰਟ ਮਸਾਜ ਨਾਲ ਕੀਤਾ ਜਾਂਦਾ, ਕਿਉਂਕਿ ਮੈਂ ਖੁਦ ਵੀ ਇੱਕ ਇੱਥੇ ਪੇਸ਼ੈਂਟ ਦੀ ਤਰ੍ਹਾਂ ਆਈ ਸੀ। ਪੇਸ਼ੈਂਟ ਬਣ ਕੇ ਆਈ ਸੀ, ਕਿਉਂਕਿ ਜਦੋਂ ਮੈਂ ਇੱਥੇ ਆਈ ਹਾਂ, ਮੈਂ ਤਿੰਨ ਡਾਕਟਰਸ ਨੂੰ ਦਿਖਾ ਚੁੱਕੀ ਸੀ।
ਔਰ ਮੇਰਾ ਇਲਾਜ ਚੱਲ ਰਿਹਾ ਸੀ ਸਰਵਾਈਕਲ ਦਾ, ਪਰ ਮੈਂ ਜਿੰਨੀ ਦੇਰ ਦਵਾਈ ਖਾਂਦੀ ਸੀ ਉਨੀ ਦੇਰ ਠੀਕ, ਫਿਰ ਉਹੀ ਹਾਲ ਹੋ ਜਾਂਦਾ ਸੀ। ਫਿਰ ਮੈंने ਕਾਲਰ ਲੱਗ ਗਿਆ ਸੀ। ਡਾਕਟਰ ਨੇ ਕਿਹਾ ਸੀ ਕਾਲਰ ਸਾਰੀ ਉਮਰ ਨਹੀਂ ਉਤਰਨਾ ਤੇ ਨਾ ਤੁਸੀਂ ਉਤਾਰਨਾ ਹੈ। ਜੇ ਤੁਸੀਂ ਕਾਲਰ ਉਤਾਰੋਗੇ, ਤੁਹਾਨੂੰ ਜ਼ਿਆਦਾ ਪ੍ਰੋਬਲਮ ਆ ਜਾਂਦੀ ਹੈ। ਮੇਰੀ ਨੈਕ ਬਿਲਕੁਲ ਹੀ ਬਲੌਕ ਸੀ। ਮੈਂ ਅਗਰ ਤੁਸੀਂ ਇੱਥੇ ਬੈਠੇ ਹੋ, ਪਿੱਛੇ ਕੋਈ ਆਵਾਜ਼ ਮਾਰੇ, ਮੈਂ ਨਹੀਂ ਦੇਖ ਪਾਉਂਦੀ ਸੀ। ਮੈਨੂੰ ਪੂਰਾ ਘੁੰਮਣਾ ਪੈਂਦਾ ਸੀ ਤਾਂ ਮੈਂ ਗੱਲ ਕਰ ਪਾਉਂਦੀ ਸੀ। ਫਿਰ ਮੈਨੂੰ ਜਦੋਂ ਇੱਥੇ ਕਿਸੇ ਨੇ ਦੱਸਿਆ ਤੇ ਮੈਂ ਇੱਥੇ ਆਈ, ਇੱਥੇ ਆ ਕੇ ਆਪਣਾ ਦਿਖਾਇਆ, ਟ੍ਰੀਟਮੈਂਟ ਕਰਵਾਇਆ। ਤੀਸਰੇ ਦਿਨ ਤਾਂ ਮੈਂ ਕਿਹਾ ਮੈਂ ਨਹੀਂ ਆਣਾ, ਮੈਨੂੰ ਇੰਨੀ ਪ੍ਰੋਬਲਮ ਹੈਗੀ, ਮੈਂ ਨਹੀਂ ਆਣਾ, ਮੇਰੇ ਦਰਦ ਬਹੁਤ ਹੁੰਦੀ ਹੈ। ਤੇ ਇਹਨਾਂ ਨੇ ਤੀਜੇ ਦਿਨ ਮੈਨੂੰ ਕਹਿਤਾ ਤੂੰ ਕਾਲਰ ਨਹੀਂ ਲਗਾ ਕੇ ਆਣਾ। ਪਰ ਉਸ ਤੋਂ ਬਾਅਦ ਕਹਿੰਦੇ ਤੂੰ ਲਗਾਤਾਰ ਆਣਾ ਹੈ ਜੇ ਤੂੰ ਠੀਕ ਹੋਣਾ ਹੈ, ਵਿਸ਼ਵਾਸ ਰੱਖ ਕੇ ਚੱਲ। ਪਰ ਮੈਂ ਵਿਸ਼ਵਾਸ ਰੱਖ ਕੇ ਚੱਲਿਆ ਤੇ ਮੈਂ 15 ਦਿਨ ਇੱਥੇ ਲਗਾਤਾਰ ਆਈ। 15ਵੇਂ ਦਿਨ ਮੈਂ ਪੁੱਛਿਆ ਮੈਨੂੰ ਆਉਣਾ ਚਾਹੀਦਾ? ਤੇ ਕਹਿੰਦੇ ਤੈਨੂੰ ਲੱਗਦਾ ਹੈ? ਮੈਂ ਕਿਹਾ ਨਹੀਂ, ਹੁਣ ਮੈਂ ਠੀਕ ਹੈਗੀ ਹਾਂ।
ਯਾਨੀ ਕਿ 15 ਦਿਨ ਦੇ ਵਿੱਚ ਤੁਸੀਂ ਠੀਕ ਹੋ ਗਏ?
ਹਾਂ, 15 ਦਿਨ ਵਿੱਚ ਠੀਕ ਹੋ ਗਈ। ਔਰ ਜਦੋਂ ਮੈਂ ਇੱਥੇ ਆਈ ਹਾਂ, ਮੈਂ 15 ਦਿਨ ਸੋ ਕੇ ਨਹੀਂ ਦੇਖਿਆ ਸੀ, ਕਿਉਂਕਿ ਮੈਂ ਆਪਣੇ ਘਰ ਬੈੱਡ ਦੇ ਨਾਲ ਤਿੰਨ ਸਰਾਣੇ ਰੱਖ ਕੇ, ਢੋ ਲਾ ਕੇ ਸਾਰੀ ਰਾਤ ਇੱਦਾਂ ਹੀ ਸੌਂਦੀ ਸੀ, ਕਿਉਂਕਿ ਮੈਨੂੰ ਨਾ ਨੀਚੇ ਲੇਟ ਸਕਦੀ ਸੀ, ਬਲੌਕ ਸੀ ਸਾਰੀ ਗਰਦਨ, ਨਾ ਅੱਗੇ ਵੀ ਸਵੈਲਿੰਗ, ਬੈਕ ਤੇ ਵੀ ਸਵੈਲਿੰਗ, ਤਾਂ ਮੈਂ ਸੋ ਹੀ ਨਹੀਂ ਪਾਉਂਦੀ ਸੀ। ਪਰ ਇੱਥੇ ਆਉਣ ਤੋਂ ਬਾਅਦ ਮੈਂ 2-4 ਦਿਨਾਂ ਬਾਅਦ ਸੋਣਾ ਸ਼ੁਰੂ ਕਰ ਦਿੱਤਾ ਸੀ ਹੌਲੀ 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 ਹੌਲੀ। ਫਿਰ ਮੈਂ 15 ਦਿਨਾਂ ਬਾਅਦ ਆਪ ਪੁੱਛ ਰਹੀ ਹਾਂ ਇਹਨਾਂ ਨੂੰ, ਮੈਂ ਆਵਾਂ? ਕਹਿੰਦੇ ਤੈਨੂੰ ਲੱਗਦਾ? ਮੈਂ ਕਹਿੰਦੀ ਬਿਲਕੁਲ ਨਹੀਂ, ਹੁਣ ਮੈਂ ਠੀਕ ਹੈਗੀ ਹਾਂ।
ਇਸ ਤੋਂ ਪਹਿਲਾਂ ਮੈਮ ਕਿੰਨੀ ਵਾਰ ਤੁਸੀਂ ਡਾਕਟਰਸ ਤੋਂ ਜਾ ਆਏ ਸੀਗੇ? ਪਹਿਲਾਂ ਕਿੱਥੇ ਕਿੱਥੇ ਟਰਾਈ ਕੀਤਾ ਸੀਗਾ?
ਮੈਂ ਤਿੰਨ ਡਾਕਟਰਸ ਦੇ ਜਾ ਕੇ ਆਈ ਹਾਂ ਔਰ ਦੋ ਸਪੈਸ਼ਲਿਸਟ ਸੀ ਜਿਨ੍ਹਾਂ ਨੇ ਮੈਨੂੰ ਇੱਕੋ ਗੱਲ ਕਹੀ। ਮੈਂ ਉਹਨਾਂ ਨੂੰ ਸਪੈਸ਼ਲੀ ਪੁੱਛਿਆ, ਮੈਂ ਕਿਹਾ ਸਰ ਮੈਂ ਠੀਕ ਹੋ ਜਾਵਾਂਗੀ? ਤੇ ਉਹਨਾਂ ਨੇ ਮੈਨੂੰ ਇਹ ਕਿਹਾ ਸਰਵਾਈਕਲ ਦਾ ਕੋਈ ਇਲਾਜ ਨਹੀਂ ਹੈ, ਜਿੰਨੀ ਦੇਰ ਤੁਸੀਂ ਦਵਾਈ ਖਾਓਗੇ ਉਨੀ ਦੇਰ ਠੀਕ ਹੈ, ਨਹੀਂ ਤਾਂ ਫਿਰ ਉਹੀ ਹੋ ਜਾਣਾ।
ਪਹਿਲਾਂ ਜਿਸ ਤਰ੍ਹਾਂ ਮੈਡੀਸਿਨਸ ਲੈਂਦੇ ਸੀਗੇ ਤੇ ਉਸ ਤੋਂ ਬਾਅਦ ਇੱਥੇ ਆਏ, ਪੁਆਇੰਟ ਮਸਾਜ ਦੇ ਨਾਲ ਤੁਹਾਨੂੰ ਫਰਕ ਪੈ ਗਿਆ, 15 ਦਿਨ ਦੇ ਵਿੱਚ ਮੈਡੀਸਿਨਸ ਵੀ ਨਹੀਂ ਲੈਣ ਦੀ ਲੋੜ ਪਈ?
ਮੈਂ ਮੈਡੀਸਨ ਉਸ ਤੋਂ ਬਾਅਦ ਇੱਕ ਦਿਨ ਜਾਂ ਕਹਿ ਲਓ 2 ਦਿਨ ਖਾਧੀ ਹੋਏਗੀ, ਉਸ ਤੋਂ ਬਾਅਦ ਮੈਂ ਮੈਡੀਸਨ ਹੀ ਨਹੀਂ ਖਾਧੀ।
ਟੱਚ ਵੀ ਨਹੀਂ ਕੀਤੀ?
ਅੱਜ ਵੀ ਮੇਰੇ ਕੋਲ ਲਿਫਾਫਾ ਪਿਆ ਇਦਾਂ ਦਾ ਇਦਾਂ, ਇਹੀ ਸਿਰਫ ਇਹੀ ਦੱਸਣ ਲਈ ਕਿ ਨਹੀਂ, ਅਗਰ ਸਿਰਫ ਦਵਾਈਆਂ ਜਿਹੜੇ ਖਾ ਕੇ ਆਪਾਂ ਥੋੜੀ ਦੇਰ ਆਰਾਮ ਹੋ ਜਾਣਾ, ਫਿਰ ਉਹੀ ਉਹਦਾ ਕੋਈ ਫਾਇਦਾ ਨਹੀਂ ਹੈ, ਬਜਾਏ ਕਿ ਤੁਸੀਂ ਪ੍ਰੋਪਰ ਉਹਦਾ ਟ੍ਰੀਟਮੈਂਟ ਕਰਾਓ।
ਜੀ ਸਰ, ਤੁਹਾਡੇ ਕੋਲ ਪੇਸ਼ੈਂਟਸ ਵੀ ਆਉਂਦੇ ਨੇ ਤੇ ਹੁਣ ਵੀ ਪੇਸ਼ੈਂਟਸ ਮੌਜੂਦ ਨੇ, ਕਿਸ ਤਰ੍ਹਾਂ ਤੁਸੀਂ ਠੀਕ ਕਰਦੇ ਹੋ ਕੁਝ?
ਪੁਆਇੰਟ ਮਸਾਜ ਕਰਕੇ ਹੀ ਫਿਰ ਠੀਕ ਕਰਦੇ ਹਾਂ।
ਮੈਮ, ਜਿਸ ਤਰ੍ਹਾਂ ਤੁਸੀਂ ਦੱਸਿਆ ਸੀਗਾ ਕਿ ਪਹਿਲਾਂ ਮੈਂ ਇੱਥੇ ਖੁਦ ਮਤਲਬ ਆਪਣਾ ਟ੍ਰੀਟਮੈਂਟ ਕਰਵਾਇਆ, ਉਸ ਤੋਂ ਬਾਅਦ ਹੁਣ ਤੁਸੀਂ ਟ੍ਰੇਨਿੰਗ ਵਗੈਰਾ ਲਿੱਤੀ ਸੀ, ਕਿਸ ਤਰ੍ਹਾਂ ਇਸ ਦੇ ਵਿੱਚ?
ਹਾਂਜੀ, ਮੈਂ ਇੱਥੇ ਪੂਰੀ 6 ਮਹੀਨੇ ਟ੍ਰੇਨਿੰਗ ਲਈ। 3 ਮਹੀਨੇ ਮੈਨੂੰ ਪ੍ਰੋਪਰ ਹੌਲੀ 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 ਸਿਖਾਇਆ ਗਿਆ। ਫਿਰ 3 ਮਹੀਨੇ ਤੋਂ ਬਾਅਦ ਮੈਂ ਆਪ ਥੋੜਾ ਥੋੜਾ ਕਰਨਾ ਸ਼ੁਰੂ ਕੀਤਾ। ਮੇਰੇ ਕੋਲ ਖੜਦੇ ਸੀ, ਵੀਰ ਜੀ ਵੀ ਖੜਦੇ ਸੀ, ਬਾਬਾ ਜੀ ਵੀ ਖੜਦੇ ਸੀ, ਕੋਲ ਖੜਦੇ ਸੀ। ਫਿਰ ਹੁਣ ਉਸ ਤੋਂ ਬਾਅਦ ਮੈਨੂੰ ਇੱਥੇ 2.25 ਸਾਲ, 2.5 ਸਾਲ ਹੋ ਗਏ, ਮੈਂ ਇੱਥੇ ਇਹਨਾਂ ਦੇ ਨਾਲ ਸੇਵਾ ਕਰ ਰਹੀ ਹਾਂ।
ਜੀ, ਤੁਹਾਨੂੰ ਲੱਗਿਆ ਕਿ ਲੋਕਾਂ ਦੀ ਸੇਵਾ ਦੇ ਵਿੱਚ?
ਬਿਲਕੁਲ ਬਿਲਕੁਲ। ਮੈਂ ਪਹਿਲਾਂ ਬੈਂਕ ਵਿੱਚ ਵੀ ਕੰਮ ਕੀਤਾ ਹੋਇਆ, ਬਟ ਜਦੋਂ ਮੈਂ ਇੱਥੇ ਆਉਣ ਤੋਂ ਪਹਿਲਾਂ ਅਰਦਾਸ ਕੀਤੀ ਸੀ ਕਿ ਗੁਰੂ ਸਾਹਿਬ ਮੈਨੂੰ ਠੀਕ ਕਰਨ, ਕਿ ਜਿਹੜੀ ਮੇਰੇ ਤੋਂ ਸੇਵਾ ਲੈਣੀ ਲੈ ਲੈਣ। ਫਿਰ ਇਸ ਕਰਕੇ ਮੈਂ ਇੱਥੇ ਹੀ ਜੁੜ ਗਈ ਇਹਨਾਂ ਦੇ ਨਾਲ। ਮੈਨੂੰ ਚੰਗਾ ਲੱਗਦਾ ਸੀ ਕਿ ਜਦੋਂ ਮੈਂ ਦੇਖਦੀ ਸੀ ਕਿ ਇੰਨੇ ਦੁੱਖ ਭਰੇ ਆਉਂਦੇ, ਕਿ ਜਦੋਂ ਕੋਈ ਤੁਹਾਡੇ ਕੋਲੋਂ ਠੀਕ ਹੁੰਦਾ, ਬੜਾ ਸਕੂਨ ਮਿਲਦਾ ਮਨ ਨੂੰ। ਫਿਰ ਇਸ ਕਰਕੇ ਮੈਂ ਇੱਥੇ ਹੀ ਸੇਵਾ ਸ਼ੁਰੂ ਕਰ ਦਿੱਤੀ।
ਸੋ ਇਹ ਸੀਗੇ ਜਸਪ੍ਰੀਤ ਮੈਮ, ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਦੱਸਿਆ ਕਿ ਕਿਸ ਤਰ੍ਹਾਂ ਉਹ ਠੀਕ ਹੋਏ ਤੇ ਕੀ ਉਹਨਾਂ ਨੇ ਅੱਗੋਂ ਜਿਹੜਾ ਕੀ ਹੈ ਰੈਗੂਲਰ ਇੱਥੇ ਹੀ ਜੁੜ ਗਏ ਲੋਕਾਂ ਦੀ ਸੇਵਾ ਕਰਨ ਦੇ ਲਈ। ਮਨਕੀਤ ਜੀ, ਤੁਹਾਡੇ ਕੋਲ ਆਉਂਦੇ ਨੇ ਪੇਸ਼ੈਂਟ, ਕੀ ਟਾਈਮਿੰਗ ਹੁੰਦੀ ਹੈ ਤੁਹਾਡੇ ਕੋਲ?
10 ਤੋਂ 5 ਇੱਥੇ ਹੋਈਦਾ ਜੀ। ਤੇ ਸੰਡੇ ਸਾਡੀ ਛੁੱਟੀ ਹੁੰਦੀ ਹੈ ਜੀ। ਤੇ ਅਸੀਂ ਦੁਗਰੀ ਫੇਜ਼ 2 ਦੇ ਵਿੱਚ 3511 ਦੇ ਵਿੱਚ ਹੋਈਦਾ ਜੀ। ਤੇ ਨੰਬਰ ਤੁਹਾਡੀ ਸਕਰੀਨ ਦੇ ਉੱਤੇ ਆਈ ਗਿਆ, 9316803544। ਤੁਸੀਂ ਜਦੋਂ ਮਰਜ਼ੀ ਮਿਲ ਸਕਦੇ ਹੋ ਜੀ।
ਸਾਡੇ ਨਾਲ ਮੈਮ ਮੌਜੂਦ ਨੇ ਜੋ ਕਾਫੀ ਐਨਜੀਓਜ਼ ਨਾਲ ਵੀ ਜੁੜੇ ਹੋਏ ਨੇ ਤੇ ਤੁਹਾਨੂੰ ਦੱਸ ਦੇ ਕਿ ਉਹਨਾਂ ਵੱਲੋਂ ਵੀ ਜਿਹੜਾ ਕੀ ਹੈ ਕਾਫੀ ਟਾਈਮ ਤੋਂ ਇੱਥੇ ਹੀ ਆਪਣੀ ਪ੍ਰੋਬਲਮ ਠੀਕ ਕਰਵਾਉਣ ਆਉਂਦੇ ਨੇ। ਮੈਮ, ਤੁਹਾਨੂੰ ਕੀ ਪ੍ਰੋਬਲਮ ਸੀਗੀ ਜੋ ਤੁਸੀਂ ਕਾਫੀ ਟਾਈਮ ਤੋਂ ਆ ਰਹੇ ਹੋ?
ਹਾਂਜੀ ਮੈਮ, ਇਸ ਤਰ੍ਹਾਂ ਸੀਗਾ ਕਿ 3 ਸਾਲ ਪਹਿਲਾਂ ਮੇਰੀ ਇੱਕ ਪ੍ਰੋਬਲਮ ਹੋ ਗਈ ਸੀ ਕਿ ਮੇਰੀ ਉਂਗਲ ਜਿਹੜੀ ਹੈ ਵਾਲੀ ਛੋਟੀ ਵਾਲੀ, ਇਹ ਸਟਕ ਕਰ ਜਾਂਦੀ ਸੀ, ਇਸ ਤਰ੍ਹਾਂ ਆਪਣੇ ਆਪ ਹੀ ਮੁੜ ਜਾਂਦੀ ਹੁੰਦੀ ਸੀਗੀ। ਜਦ ਮਤਲਬ ਇੰਨੀ ਪ੍ਰੋਬਲਮ ਸੀ, ਕੋਈ ਵੀ ਕੰਮ ਕਰਨਾ, ਸਪੋਜ਼ ਕਰੋ ਕਿ ਲੇਡੀਜ਼ ਨੇ ਆਟਾ ਗੁੰਨਣਾ ਹੈਗਾ, ਝਾੜੂ ਲਗਾਉਣਾ ਜਾਂ ਮੈਂ ਡਰਾਈਵ ਕਰ ਲੈਂਦੀ ਹਾਂ, ਕਾਰ ਚਲਾ ਰਹੀ ਹਾਂ, ਤੇ ਜਦੋਂ ਇੱਕ ਵਾਰ ਐਸੇ ਟਰਨ ਹੋ ਜਾਂਦੀ ਸੀ, ਆਪ ਖੋਲ੍ਹਣਾ ਪੈਂਦਾ ਸੀਗਾ। ਤੇ ਮੈਂ ਬੜੀ ਜਗ੍ਹਾ ਤੇ ਜਾ ਕੇ, ਮਾਡਲ ਟਾਊਨ ਵੀ ਡਾਕਟਰਸ ਦੇ ਕੋਲ ਔਰ ਫਿਜ਼ੀਓਥੈਰੇਪੀ ਸੈਂਟਰਸ ਦੇ ਵਿੱਚ ਔਰ ਕਈ ਜਗ੍ਹਾ ਤੇ ਮੈਂ ਜਾ ਕੇ ਇਲਾਜ ਕਰਵਾਇਆ, ਐਕਸਰੇ ਕਰਵਾਏ, ਮਤਲਬ ਉਹਦੇ ਵਿੱਚ ਕੁਝ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ ਸੀਗੀ, ਕੁਝ ਵੀ ਨਹੀਂ ਨਜ਼ਰ ਆ ਰਿਹਾ ਸੀਗਾ। ਤੇ ਫਿਰ ਇੱਕ ਵਿੱਚ ਆਇਆ ਕਿ ਇਹਦੇ ਵਿੱਚ ਜਦੋਂ ਮੈਂ ਫਿਜ਼ੀਓਥੈਰੇਪੀ ਵਗੈਰਾ ਕਰਾਉਣ ਜਾ ਰਹੀ ਸੀ, ਉੱਥੇ 3-400 ਰੁਪਇਆ ਲੱਗਦਾ ਸੀਗਾ ਔਰ ਮਹੀਨੇ 2 ਮਹੀਨੇ ਬਾਅਦ ਵੀ ਕੋਈ ਵੀ ਜਦੋਂ ਫਾਇਦਾ ਨਹੀਂ ਹੋਇਆ, ਫਿਰ ਮੈਂ ਦੁਬਾਰਾ ਇਸ ਤਰ੍ਹਾਂ ਹੀ ਸੋਚਿਆ, ਉਹ ਡਾਕਟਰ ਕਹਿ ਰਹੇ ਕਿ ਇਹਦਾ ਆਪਰੇਟ ਕਰਨਾ ਪਏਗਾ, ਹੋਰ ਕੋਈ ਹੱਲ ਨਹੀਂ ਹੈਗਾ। ਪਰ ਮੈਂ ਉਦੋਂ ਪ੍ਰਭੂ ਦੀ ਕਿਰਪਾ ਦੇ ਨਾਲ ਇੱਕ ਜਗ੍ਹਾ ਦੇ ਉੱਤੇ ਉਦੋਂ ਕਿਸਾਨ ਧਰਨੇ ਵਗੈਰਾ ਲੱਗਦੇ ਸੀ, ਮੈਨੂੰ ਉੱਥੇ ਇੱਕ ਪਰਸਨ ਮਿਲ ਗਏ। ਉਹ ਕਹਿ ਰਹੇ ਕਿ ਸੁਖਵਿੰਦਰ ਜੀ, ਇੱਕ ਵੈਦ ਜੀ ਹੈਗੇ ਨੇ, ਤੁਸੀਂ ਉਹਨਾਂ ਦੇ ਕੋਲ ਚੱਲੋ ਤੇ ਬਿਲਕੁਲ ਠੀਕ ਹੋ ਜਾਏਗਾ। ਮੈਂ ਕਿਉਂਕਿ ਕਾਫੀ ਪਰੇਸ਼ਾਨ ਸੀਗੀ ਤੇ ਮੈਂ ਇਮੀਡੀਏਟਲੀ ਉਹਨਾਂ ਦੇ ਨਾਲ ਗੁਰੂ ਨਾਨਕ ਦਵਾਖਾਨਾ, ਇਹਨਾਂ ਦੀ ਸ਼ਾਪ ਸੀਗੀ ਫਾਊਂਟੇਨ ਚੌਂਕ ਦੇ ਉੱਤੇ, ਮੈਂ ਉੱਥੇ ਜਦੋਂ ਚਲੇ ਗਈ ਤੇ ਜਦੋਂ ਜਾ ਕੇ ਵੈਦ ਜੀ ਨੇ ਮੈਨੂੰ ਦੱਸਿਆ ਕਿ ਕੋਈ ਪ੍ਰੋਬਲਮ ਨਹੀਂ ਹੈ, ਤੁਸੀਂ ਇੱਕ ਰੈਗੂਲਰ 5-10 ਦਿਨ ਆਉਣਾ ਹੈਗਾ ਆ ਔਰ ਤੁਹਾਡੀ ਜਿਹੜੀ ਇਹ ਪ੍ਰੋਬਲਮ ਹੈਗੀ ਹੈ, ਇਹ ਠੀਕ ਹੋ ਜਾਏਗੀ, ਕੁਛ ਨਹੀਂ ਹੈ, ਇਹ ਜਿਹੜਾ ਹੈ ਰੇਸ਼ਾ ਜੰਮ ਗਿਆ ਹੈਗਾ ਆ ਔਰ ਉਸ ਕਰਕੇ ਜਿਹੜਾ ਹੈ ਬਲੱਡ ਸਰਕੂਲੇਸ਼ਨ ਅੱਗੇ ਨਹੀਂ ਹੋ ਰਿਹਾ ਔਰ ਨਸਾਂ ਬੰਦ ਹੋ ਗਈਆਂ। ਔਰ ਇਹਨਾਂ ਨੇ ਇੱਕ ਮੈਨੂੰ ਵੀ ਕੁਝ ਸਮਝ ਹੀ ਆਈ ਕਿ ਬਿਲਕੁਲ ਠੀਕ ਹੈ, ਜਿਹੜੀ ਇਹ ਗੱਠ ਜਿਹੀ ਬਣੀ ਹੋਈ ਹੈ, ਹੋ ਸਕਦਾ ਕਿ ਇਹ ਡਰਾਈਨੈਸ ਕਰਕੇ ਹੋ ਗਈ ਹੋਏ। ਔਰ ਇਹਨਾਂ ਨੇ ਮੈਨੂੰ ਇੱਕ ਪੇਟ ਸਾਫ਼ ਕਰਨ ਦਾ ਕੁਝ ਚੂਰਨ ਵਗੈਰਾ ਸੀਗਾ ਇਸ ਤਰ੍ਹਾਂ ਬਣਾਈ ਹੋਈ ਇਹਨਾਂ ਦੀ ਹੈ। ਇਹ ਕਹਿ ਰਹੇ ਸੀ 80 ਬਿਮਾਰੀਆਂ ਦਾ ਇਸ ਇੱਕ ਦੇ ਵਿੱਚ ਹੀ ਹੱਲ ਹੈਗਾ, ਠੀਕ ਹੋ ਜਾਂਦੀਆਂ ਨੇ। ਮੈਂ ਪੂਰੇ ਵਿਸ਼ਵਾਸ ਦੇ ਨਾਲ ਉਸ ਦਵਾਈ ਨੂੰ ਖਾਇਆ ਔਰ ਉਹ ਰੀਅਲੀ ਕੀ ਹੁੰਦਾ ਸੀਗਾ, ਇੱਕ ਚੂਰਨ ਜਿਹਾ ਸੀਗਾ, ਸਵੇਰੇ ਮੈਨੂੰ ਖੁਦ ਫੀਲ ਹੁੰਦਾ ਸੀਗਾ 4-5 ਵਜੇ ਮੇਰਾ ਪੇਟ ਜਿਹੜਾ ਹੈ ਉਹ ਬਿਲਕੁਲ ਸਾਫ਼ ਹੋਣਾ ਸਟਾਰਟ ਹੋ ਗਿਆ। ਔਰ ਮੈਂ ਰੈਗੂਲਰ ਮਤਲਬ ਕਿ 5 ਡੇਜ਼ ਗਈ। ਜਿਹੜਾ ਫਰਸਟ ਡੇ ਗਈ ਹਾਂ, ਪਹਿਲਾਂ ਤਾਂ ਮੇਰਾ ਜਿਹੜਾ ਇੱਥੇ ਇਹਨਾਂ ਨੇ ਇਹ ਥੈਰੇਪੀ ਕਰਦੇ ਸੀ ਮਸਾਜ, ਉਹਦੇ ਨਾਲ ਮੇਰੀ ਸਮਾਂ ਪੇਨ ਵੱਧ ਗਈ। ਮੈਂ ਨੈਕਸਟ ਡੇ ਵੀ ਗਈ, ਮੈਂ ਸੋਚਿਆ ਮੈਂ ਕੀ ਪੰਗਾ ਲੈ ਲਿਆ, ਇਸ ਤਰ੍ਹਾਂ ਹੀ ਸੋਚਿਆ ਸੀਗਾ। ਮੈਂ ਕਿਹਾ ਕਿ ਇਹ ਤਾਂ ਮੇਰੀ ਜਿਹੜੀ ਇੱਥੇ ਪੇਨ ਸੀਗੀ, ਉਹ ਹੁਣ ਇੱਥੇ ਤੱਕ ਪਹੁੰਚ ਗਈ ਹੈ।
ਪਰ ਇੱਕ ਵਿਸ਼ਵਾਸ ਨਾਲ ਕਿ ਮੈਂ ਠੀਕ ਹੋਵਾਂਗੀ। ਮੈਂ ਜਦੋਂ ਥਰਡ ਡੇ ਗਈ ਹਾਂ, ਤੁਸੀਂ ਇਮੈਜਿਨ ਕਰੋ ਕਿ ਜਿਹੜੀ ਮੇਰੀ ਉਂਗਲ ਹੈ, ਇਹ ਇਸ ਟਾਈਮ ਮੁੜਦੀ ਪਈ ਸੀ, ਉਹ ਬਿਲਕੁਲ ਠੀਕ ਹੋ ਗਈ। ਔਰ ਅੱਜ 3 ਸਾਲ ਹੋ ਗਏ ਹੈਗੇ ਨੇ, ਮੇਰੀ ਉਂਗਲ ਐਜ਼ it is ਤੁਸੀਂ ਦੇਖੋ ਬਿਲਕੁਲ ਠੀਕ ਹੈਗੀ ਹੈ। ਮੈਂ ਸਿਰਫ 5 ਡੇਜ਼ ਇਹਨਾਂ ਦੇ ਕੋਲ ਗਈ ਸੀਗੀ। ਔਰ ਉਸ ਤੋਂ ਬਾਅਦ ਵਿੱਚ ਹੁਣ ਅੱਜ ਵੀ ਮੇਰੇ ਫਰੈਂਡ ਹੈਗੇ, ਉਹਨਾਂ ਨੂੰ ਕੋਈ ਪ੍ਰੋਬਲਮ ਸੀਗੀ ਤੇ ਮੈਂ ਸਪੈਸ਼ਲ ਇਹਨਾਂ ਦੇ ਕੋਲ, ਮੈਂ ਕਿਹਾ ਵੈਦ ਜੀ ਦਾ ਦੱਸਿਆ ਹੈ, ਮੈਂ ਕਿਹਾ ਤੁਸੀਂ ਉੱਥੇ ਜਾਓ ਤੇ ਬਿਲਕੁਲ ਠੀਕ ਹੋ ਜਾਓਗੇ। ਤਾਂ ਮੈਂ ਦੱਸਣਾ ਚਾਹੁੰਦੀ ਹਾਂ ਕਿ ਅਗਰ ਮੈਂ ਇਸ ਨੂੰ ਆਪਰੇਟ ਕਰ ਲੈਂਦੀ ਤੇ ਹੋ ਸਕਦਾ ਹੈ ਮੇਰੀ ਕੋਈ ਨਸ ਕੱਟੀ ਜਾਂਦੀ ਔਰ ਮੇਰੀ ਉਂਗਲ ਜਿਹੜੀ ਹੈ ਉਹਦੀ ਮੂਵਮੈਂਟ ਵਗੈਰਾ ਬੰਦ ਵੀ ਹੋ ਸਕਦੀ, ਜੋ ਮੈਂ ਦੇਖਿਆ ਆਪਰੇਸ਼ਨ ਤੋਂ ਬਾਅਦ ਕੋਈ ਨਾ ਕੋਈ ਅੰਗ ਦੇ ਉੱਤੇ ਅਸਰ ਹੁੰਦਾ ਹੈ। ਤੇ ਮੈਂ ਹਰ ਕਿਸੇ ਨੂੰ ਇਹੀ ਕਹਿਣਾ ਚਾਹਾਂਗੀ ਕਿ ਤੁਸੀਂ ਕੋਈ ਵੀ ਅਗਰ ਤੁਹਾਡਾ ਅੰਗ ਦੇ ਵਿੱਚ ਕੋਈ ਪ੍ਰੋਬਲਮ ਹੈ ਤਾਂ ਤੁਸੀਂ ਇਮੀਡੀਏਟਲੀ ਕਿਸੇ ਵੀ ਆਪਰੇਸ਼ਨ ਵੱਲ ਨਾ ਜਾਓ। ਤੁਸੀਂ ਜਿਹੜੀਆਂ ਸਾਡੇ ਵੈਦ ਜਿਹੜੇ ਪੁਰਾਣੀ ਟੈਕਨੀਕਸ ਜਿਹੜੇ ਆ ਉਹ ਯੂਜ਼ ਕਰਦੇ ਹੈਗੇ ਨੇ, ਤੁਸੀਂ ਉਹਨੂੰ ਜ਼ਰੂਰ ਅਪਣਾਓ ਤਾਂ ਕਿ ਕੋਸ਼ਿਸ਼ ਕਰੀਏ, ਕਿਉਂਕਿ ਅਗਰ ਮੇਰੀ ਉਂਗਲ ਤੁਸੀਂ ਦੇਖੋ ਅੱਜ ਠੀਕ ਹੋ ਸਕਦੀ ਹੈ 3 ਸਾਲਾਂ ਦੇ ਵਿੱਚ ਤੇ ਸਿਰਫ 2-3 ਦਿਨਾਂ ਦੇ ਵਿੱਚ ਹੀ,
ਮੈਮ, ਇੱਕ ਚੀਜ਼ ਪੁੱਛਣਾ ਚਾਹੂੰਗੀ, ਜੇਕਰ ਤੁਸੀਂ ਦੱਸ ਰਹੇ ਸੀਗੇ ਕਿ ਪਹਿਲਾਂ ਮੈਂ ਟ੍ਰੀਟਮੈਂਟ ਵੀ ਕਰਵਾਈ ਤਾਂ 3-400 ਰੁਪਏ ਆਮ ਲੱਗ ਜਾਂਦਾ ਸੀਗਾ, ਇੱਥੇ ਜਦੋਂ ਤੁਸੀਂ ਟ੍ਰੀਟਮੈਂਟ ਸਟਾਰਟ ਕੀਤਾ ਕਿੰਨੇ ਕੁ ਪੈਸੇ ਦੇ ਵਿੱਚ ਮਤਲਬ?
ਤੁਸੀਂ ਦੇਖੋ, ਇਹਨਾਂ ਨੇ ਜਦੋਂ ਮੈਂ ਇਹਨਾਂ ਦੇ ਕੋਲ ਗਈ ਤੇ ਇਹਨਾਂ ਨੂੰ ਪਤਾ ਚੱਲਿਆ ਕਿ ਐਨਜੀਓ ਤੋਂ ਹੈ ਇਹ। ਵੈਸੇ ਉਦੋਂ ਇਹਨਾਂ ਦਾ ਨਾ 100 ਰੁਪੀਜ਼ ਜਿਹੜਾ ਚਾਰਜ ਸੀਗਾ ਤੇ ਮੈਨੂੰ ਕਹਿੰਦੇ ਤੁਸੀਂ ਐਨਜੀਓ ਤੋਂ ਹੈ, ਪਹਿਲਾਂ ਤਾਂ ਤੁਹਾਡੇ ਤੋਂ ਨਾ ਮੈਡਮ ਲੈਣਾ ਨਹੀਂ। ਮੈਂ ਕਿਹਾ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਹੈ, ਤੁਸੀਂ ਨੇ ਮੇਰੇ ਤੋਂ ਲੈਣਾ ਤੇ ਜਸਟ ਮੇਰੇ ਤੋਂ 50 ਰੁਪੀਜ਼ ਇਹਨਾਂ ਨੇ ਚਾਰਜ ਕੀਤੇ ਸੀ ਤੇ 50 ਰੁਪਏ ਦੇ ਪਕੌੜੇ ਵਗੈਰਾ ਵੀ ਖਿਲਾ ਦਿੰਦੇ ਉਹਨੇ ਸਾਨੂੰ ਸੇਵਾ ਦੇ ਵਿੱਚ 50 ਰੁਪੀਜ਼ ਚਾਰਜ ਕੀਤੇ ਸੀਗੇ। ਤੇ ਹਾਂਜੀ, ਤੇ ਹੁਣ
ਯਾਨੀ ਕਿ 50 ਰੁਪਏ ਦੇ ਵਿੱਚ ਜਿਹੜੀ ਕਿ ਇਹਨਾਂ ਵੱਲੋਂ ਮਸਾਜ ਦਿੱਤੀ ਗਈ ਸੀ ਔਰ ਤੁਹਾਡਾ 50 ਰੁਪਏ ਦੇ ਨਾਲ ਹੀ ਜਿਹੜੇ ਤੁਸੀਂ ਆਂਦੇ ਸੀਗੇ ਡੇਲੀ ਤੇ ਟ੍ਰੀਟਮੈਂਟ ਬਚ ਗਏ, ਆਪਰੇਸ਼ਨ ਤੋਂ ਬਚ ਗਏ।
ਬਿਲਕੁਲ ਬਿਲਕੁਲ। ਔਰ ਜਸਟ ਜਿਹੜੀ ਇੱਕ ਇਹਨਾਂ ਦੀ ਦਵਾਈ ਸੀਗੀ ਉਹ ਹੈਗੀ ਆ ਮੈਨੂੰ ਲੱਗਦਾ 300 ਰੁਪੀਜ਼ ਦਾ ਹੈਗਾ, ਪਰ ਉਹ ਮੈਨੂੰ ਲੱਗਦਾ 3-4 ਮਹੀਨੇ, 6 ਮਹੀਨੇ ਉਹਦੇ ਨਾਲ ਪੂਰਾ ਤੁਹਾਡਾ ਸਟਮਕ ਜਿਹੜਾ ਆ ਉਹ ਕਲੀਅਰ ਹੋ ਜਾਂਦਾ ਹੈਗਾ ਆ। ਬਹੁਤ ਹੀ ਵਧੀਆ ਹੈ ਤੇ ਤੁਸੀਂ ਪਰਮਾਤਮਾ ਤੇ ਵਿਸ਼ਵਾਸ ਰੱਖੋ ਔਰ ਜ਼ਰੂਰੀ ਹੈ ਕਿ ਇਹ ਥੈਰੇਪੀ ਜਿਹੜੀ ਹੈ ਤੁਸੀਂ ਇਸਤੇਮਾਲ ਕਰੋ। Thank you.
ਸੋ ਇਹ ਸੀਗੇ ਸਾਡੇ ਨਾਲ ਲੁਧਿਆਣਾ ਤੋਂ, ਦੁੱਗਰੀ ਤੋਂ ਮਲਕੀਤ ਸਿੰਘ ਤੇ ਜਸਪ੍ਰੀਤ ਮੈਮ, ਜਿਨ੍ਹਾਂ ਨੇ ਆਪਣਾ ਐਕਸਪੀਰੀਅੰਸ ਦੱਸਿਆ ਤੇ ਜਿਨ੍ਹਾਂ ਨੇ ਦੱਸਿਆ ਕਿ ਇੱਕ ਜਿਹੜਾ ਦੀ ਇਹਨਾਂ ਦੀ ਦਵਾਈ ਹੈ ਰਾਮਬਾਣ ਦਵਾਈ, ਜੋ 80 ਬਿਮਾਰੀਆਂ ਨੂੰ ਇੱਕ ਹੀ ਦਵਾਈ ਜਿਹੜੀ ਕਿ ਠੀਕ ਕਰਦੀ ਹੈ। ਤੇ ਜੇਕਰ ਤੁਹਾਨੂੰ ਕਿਸੇ ਤਰ੍ਹਾਂ ਦੀ ਵੀ ਸਰਵਾਈਕਲ, ਮਾਈਗ੍ਰੇਨ, ਕਿਸ ਤਰ੍ਹਾਂ ਦੀ ਵੀ ਪ੍ਰੋਬਲਮ ਹੈ, ਤੁਸੀਂ ਪੁਆਇੰਟ ਮਸਾਜ ਦੇ ਨਾਲ ਜਿਹੜਾ ਕੀ ਹੈ ਠੀਕ ਕਰਵਾ ਸਕਦੇ ਹੋ। ਆਪਰੇਸ਼ਨ ਤੱਕ ਵੀ ਜਿਹੜਾ ਕੀ ਹੈ ਜਿਹੜੇ ਡਾਕਟਰਸ ਨੇ ਆਪਰੇਸ਼ਨ ਦੱਸ ਦਿੱਤਾ ਹੁੰਦਾ ਪੇਸ਼ੈਂਟਸ ਨੂੰ, ਉਹ ਵੀ ਪੇਸ਼ੈਂਟਸ ਇੱਥੋਂ ਠੀਕ ਹੋ ਕੇ ਗਏ ਨੇ। ਸੋ ਇਹ ਸੀਗੇ ਲੁਧਿਆਣਾ ਤੋਂ ਸਾਡੇ ਨਾਲ ਮਨਕੀਤ ਸਿੰਘ। ਇੱਦਾਂ ਦੀ ਅਪਡੇਟਸ ਨਾਲ ਬਣੇ ਰਹੋ scroll punjab ਦੇ ਨਾਲ।